ਗੱਦੀਆਂ ਬਿਲਕੁਲ ਨਹੀਂ ਚੱਕ ਰਹੇ। ਇਹ ਇੱਕ ਅਫਵਾਹ ਜਿਹੜੀ ਫੈਲਾਈ ਗਈ ਹੈ ਵੀ ਬਾਬਾ ਮਨਪ੍ਰੀਤ ਸਿੰਘ ਫਰੀਦਕੋਟ ਵਾਲਾ ਉਹ ਗੱਦੀਆਂ ਚੱਕ ਕੇ ਲਿਜਾ ਰਿਹਾ ਹੈ ਤੇ ਆਪਾਂ ਸਾਰੇ ਚੇਲੇ ਇਕੱਠੇ ਹੋ ਕੇ ਬਾਬੇ ਮਨਪ੍ਰੀਤ ਸਿੰਘ ਜੀ ਨੂੰ ਜਾਂ ਤਾਂ ਖਰੀਦ ਲਈਏ ਤੇ ਜਾਂ ਦਬਾ ਲਈਏ। ਵੇਖੋ, ਖਰੀਦਿਆ ਤਾਂ ਮੈਂ ਜਾਣਾ ਨਹੀਂ, ਮੈਨੂੰ ਭਾਵੇਂ ਗੋਲੀ ਮਾਰ ਦਿਓ, ਠੀਕ ਹੈ, ਤੁਸੀਂ ਮੈਨੂੰ ਨਹੀਂ ਖਰੀਦ ਸਕਦੇ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਨਿਮਰਤਾ ਸਹਿਤ, ਦਿਨ ਰਾਤ ਕਿਸੇ ਵੀ ਧਰਮ ਵਿੱਚ ਰਹਿ ਕੇ ਕਿਸੇ ਵੀ ਦੇਵੀ ਦੇਵਤੇ ਪੀਰ ਫਕੀਰ ਦੀ ਸੇਵਾ ਕਰੋ, ਤੁਹਾਨੂੰ ਕੋਈ ਨਹੀਂ ਰੋਕੂਗਾ। ਸੁਣੋ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਜਿਵੇਂ ਇਹਨਾਂ ਦੇ ਚੱਲਦਾ ਕੋਈ ਗੱਲ ਨਹੀਂ। ਤੁਸੀਂ ਪ੍ਰਮਾਤਮਾ ਦੀ ਕਿਸੇ ਵੀ ਰੂਪ ਵਿੱਚ ਪ੍ਰਮਾਤਮਾ ਨੂੰ, ਅਕਾਲ ਪੁਰਖ ਨੂੰ ਮੰਨ ਕੇ ਉਹਦੀ ਆਰਾਧਨਾ ਕਰੋ, ਤੁਹਾਨੂੰ ਕੋਈ ਨਹੀਂ ਰੋਕੂਗਾ। ਤੁਸੀਂ ਜੋਤ ਬੱਤੀ ਲਾਓ, ਤੁਹਾਨੂੰ ਕੋਈ ਰੋਕ ਨਹੀਂ, ਅਗਰਬੱਤੀ ਲਾਓ, ਰੋਕ ਨਹੀਂ। ਲੋਕਾਂ ਦੀਆਂ ਛੱਡ ਕੇ ਸਾਰੇ ਸੰਸਾਰ ਦੀਆਂ ਦੁਆਵਾਂ ਕਰੋ, ਤੁਹਾਨੂੰ ਕੋਈ ਰੋਕ ਨਹੀਂ। ਬਾ ਜਸ਼ਨ ਜੀ ਹੋ ਗਏ, ਇਹਨਾਂ ਦੀਆਂ ਜਿਹੜੀਆਂ ਨਾ ਵੀਡੀਓ ਅਪਲੋਡ ਹੋਈਆਂ, ਪਹਿਲੀ ਬੇਨਤੀ ਇਹ ਹੈ ਵੀ ਕੋਈ ਵੀ ਬੰਦਾ ਜਦੋਂ ਜਗਰਾਤਾ ਹੁੰਦਾ ਨਾ, ਜਗਰਾਤਾ, ਉਹਦੇ 'ਚ ਤੁਸੀਂ ਭੇਟਾ ਲਵਾਉਣੇ ਹੋ, ਗਾਉਣੇ ਹੋ, ਉਹ ਲਾਈਵ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ। ਇੱਕ ਤੇ ਵੱਡਾ ਸਵਾਲ ਸਾਡਾ ਇਹ ਹੈ ਵੀ ਜਿਹੜਾ ਸਿਰ ਘੁੰਮਦਾ, ਹੁਣ ਇੱਥੇ ਕਈ ਚੇਲੇ ਬਾਬੇ ਨੇ ਵੀ ਉਹ ਕਹਿੰਦੇ ਆ ਜੀ ਲਾਈਵ 'ਚ ਮੈਂ ਵੇਹਣਾ, ਉਹ ਕਹਿੰਦੇ ਆ ਜੀ ਸਾਹਮਣੇ ਜਿਵੇਂ ਮੰਨ ਲਓ ਵੀ ਕਿਸੇ ਪੀਰ ਦੀ ਫੋਟੋ ਲੱਗੀ ਹੈ ਜਾਂ ਕਿਸੇ ਦੇਵਤੇ ਦੀ ਫੋਟੋ, ਉਹ ਐਂ ਕਈ ਬੰਦੇ ਤਾਂ ਹੈਗੇ ਆ ਜਿਵੇਂ ਉਹ ਪਾਲਾ ਕਲਾਰਾਂ ਵਾਲਾ ਹੇਲੀਆਂ ਦਿੰਦਾ ਫਿਰਦਾ, ਇੱਕ ਦੋ ਤਿੰਨ ਚਾਰ, ਉਹ ਤਾਂ ਨੂੰ ਮੂੰਹ ਵੇਂਹਦੇ ਆ ਕਿਸੇ ਪੀਰ ਦੀ ਫੋਟੋ ਵੱਲ, ਉਹ ਪੁੱਛਦੇ ਆ ਕਿਸੇ ਨੂੰ, ਇਦਾਂ ਹੁੰਦਾ ਵੀ ਪੁੱਛਦੇ ਆ, ਉਹ ਪੁੱਛ ਕੇ ਸਿਰ ਘੁਮਾ ਲਿਆ ਤੇ ਕਹਿੰਦੇ ਵੀ ਸਾਡੇ 'ਚ ਕੋਈ ਪੀਰ ਫਕੀਰ ਆ ਗਿਆ ਜੀ, ਕੋਈ ਦੇਵੀ ਦੇਵਤਾ ਆ ਗਿਆ। ਪਹਿਲਾਂ ਚਲੋ ਆਪਣਾ ਇੱਕ ਮੈਂ ਤੁਹਾਨੂੰ ਪੁੱਛਦਾ ਵੀ ਐਦਾਂ ਐਸ ਰੂਹ ਦੇ ਵਿੱਚ ਕੋਈ ਪੀਰ ਫਕੀਰ ਆ ਜਾਂਦਾ, ਕੋਈ ਦੇਵ ਦੇਵੀ ਦੇਵਤਾ ਆ ਜਾਂਦਾ? ਆਪਾਂ ਨੂੰ ਉਹਨਾਂ ਨੂੰ ਝੱਲਣ ਦੀ ਆਪਣੇ ਅੰਦਰ ਸਮਰੱਥਾ ਹੈ ਨਹੀਂ ਨਾ। ਉਹ ਕੀ ਹੁੰਦਾ ਵੀ ਪੀਰ ਆ ਗਿਆ ਜੀ, ਪੀਰ ਨੇ ਇਦਾਂ ਕਹਿਤਾ, ਲੋਕ ਗੁੰਮਰਾਹ ਹੁੰਦੇ ਆ ਜੀ, ਜਿਹਦੇ ਕਰਕੇ ਚੰਗੇ ਸਾਧੂਆਂ ਦੀ ਛਵੀ ਖਰਾਬ ਹੁੰਦੀ ਹੈ। ਕਮਾਈ ਵਾਲੀਆਂ ਰੂਹਾਂ ਜਿਨ੍ਹਾਂ ਨੇ ਬੰਦਗੀ ਕੀਤੀਆਂ, ਉਹ ਅੱਜ ਸੰਸਾਰ ਤੇ ਭਾਵੇਂ ਹੈ ਨਹੀਂ ਸਰੀਰ ਕਰਕੇ, ਪਰ ਨਿਰਗੁਣ ਰੂਪ ਵਿੱਚ ਅੱਜ ਵੀ ਹੈ, ਉਹਨਾਂ ਦੀ ਛਵੀ ਨੂੰ ਧੱਬਾ ਲੱਗਦਾ। ਸੋ ਜਦੋਂ ਮੈਂ ਕਿਸੇ ਵੀ ਬਾਬੇ ਨਾਲ ਗੱਲਬਾਤ ਕਰਦਾ, ਮੈਂ ਉਹਨੂੰ ਪੁੱਛਦਾ ਵੀ ਤੂੰ ਸਿਰ ਘੁਮਾਉਣਾ ਹੈ, ਵੀਡੀਓ ਵਿੱਚ ਕਹਿੰਦਾ ਮੇਰੇ 'ਚ ਕੋਈ ਦੇਵਤਾ ਪੀਰ ਆ ਗਿਆ, ਜਦੋਂ ਮੈਂ ਬੈਠਾ ਉਹ ਕਹਿੰਦਾ ਵੀ ਮੇਰੇ 'ਚ ਲੋਰ ਆ, ਕੱਲੀ ਲੋਰ ਆ ਜੀ। ਇਦਾਂ ਹੀ ਹੁੰਦਾ ਨਾ, ਲੋਰ ਜਿਹੜੀ ਹੁੰਦੀ ਹੈ ਨਾ, ਆਨੰਦ ਆਨੰਦ ਸਭ ਕੋ ਕਹੈ ਆਨੰਦ ਗੁਰੂ ਤੇ ਜਾਣਿਆ। ਲੋਰ ਦਾ ਜਿਹੜਾ ਸ਼ਬਦ ਹੈ ਆਨੰਦ, ਜਿਹੜੀ ਚੀਜ਼ ਆਪਾਂ ਨੂੰ ਵਧੀਆ ਲੱਗੇ, ਭਾਵ ਇਹਦਾ ਵੀ ਜਿਹੜੀ ਚੀਜ਼ ਵਧੀਆ ਲੱਗੇ ਆਪਾਂ ਕਹਿੰਦੇ ਵੀ ਆਨੰਦ ਆ ਗਿਆ। ਤੇ ਦੂਜੀ ਬੇਨਤੀ ਹੈ ਵੀ ਗੱਦੀ ਦੇ ਉੱਤੇ ਜਿਹੜੇ ਵੀਰ ਸਿਗਰਟਾਂ ਲਾਉਂਦੇ ਆ ਨਾ, ਜਾਂ ਤਾਂ ਮੈਨੂੰ ਜੇ ਕੋਈ ਕਹਿੰਦਾ ਜਾਂ ਤਾਂ ਮੈਨੂੰ ਖੜਾ ਹੋ ਕੇ ਸਾਬਤ ਕਰਦੇ, ਲਾਈਵ ਚੱਲ ਰਿਹਾ ਇਹ ਪੀ ਬੀ ਉੱਨੀ ਆ ਨਾ ਤੁਹਾਡਾ ਬਲੈਕ ਡੀ, ਇਹ ਪਹਿਲਾਂ ਚੱਲਦਾ ਸੀ ਚੈਨਲ ਤੁਹਾਨੂੰ ਪ੍ਰਮੋਟ ਕਰਨ ਵਾਸਤੇ, ਹੁਣ ਇਹ ਚੈਨਲ ਚੱਲਣਾ ਹੈ ਪਖੰਡ ਨੂੰ ਖਤਮ ਕਰਨ ਲਈ, ਸੱਚ ਨੂੰ ਪ੍ਰਮੋਟ ਕਰਨ ਲਈ। ਔਰ ਮੈਂ ਇਹ ਵੀਰ ਵੀ ਮੇਰੇ ਕੋਲ ਆਇਆ ਅੱਜ ਸਪੈਸ਼ਲ ਵੀ ਜੋ ਪਿੱਛੇ ਹੋਇਆ ਹੋਇਆ, ਕਿਉਂਕਿ ਇਹਨਾਂ ਨੇ ਜੋ ਜੋ ਅਸੀਂ ਬਾਬਿਆਂ ਨਾਲ ਬੈਠੇ ਉਹ ਐਂਡ ਤੇ ਕਹਿੰਦੇ ਜੀ ਇਹ ਚ ਕੁਛ ਵੀ ਨਹੀਂ।
ਥੋੜਾ ਪਿੱਛੇ ਨੂੰ ਥੋੜਾ ਥੋੜਾ।
ਸਿਰ ਘੁਮਾਉਣ ਦਾ ਇੱਕ ਸਿਸਟਮ ਬੰਦ ਕਰ ਲਓ ਆਪਾਂ ਥੋੜਾ ਜਿਹਾ। ਇੱਕ ਵੀਡੀਓ ਤਾਂ ਜਮਾ ਹੀ ਨਹੀਂ ਪਾਉਣੀ। ਵੀਡੀਓ ਕਾਹਦੇ ਵਾਸਤੇ ਪਾਉਣੇ ਆਪਾਂ? ਵੀ ਸਾਨੂੰ ਸਾਡੇ ਕੋਲੇ ਦੁਨੀਆ ਵੇਖ ਕੇ ਸਾਡੇ ਕੋਲੇ ਆਵੇ ਆਵੇ।
ਠੀਕ ਹੈ, ਹੁਣ ਬਾਬਾ ਜਸ਼ਨ ਜੀ ਬੈਠਾ ਇੱਥੇ ਆ, ਆਉਂਦਿਆਂ ਮੈਨੂੰ ਤੇਰਾ ਫੋਨ ਆਇਆ ਇੱਕ ਬੀਬੀ ਦਾ ਵੀ ਗਿਆਰਾਂ ਹਜ਼ਾਰ ਰੁਪਈਆ ਲਿਆ ਮੇਰੇ ਤੋਂ, ਮੈਂ ਸਕਰੀਨਸ਼ਾਟ ਤੈਨੂੰ ਦਿੰਦਾ। ਤੀਜਾ ਆ ਗਿਆ ਜੀ ਢਾਲਾ। ਢਾਲੇ ਆਪਾਂ ਲਵਾਉ ਲਾਉਣੇ ਆ, ਲੋਕਾਂ ਤੋਂ ਲਵਾਉਣੇ ਆ, ਚਰਸਤੇ ਵਿੱਚ ਟੂਣਾ ਕਰਤਾ। ਜਿਹੜੇ ਬੰਦੇ ਨੇ ਢਾਲਾ ਰੱਖਿਆ ਆਪਦੇ ਭਲੇ ਲਈ ਰੱਖਤਾ, ਮੰਨ ਲਓ ਤੁਹਾਡੇ ਕਹਿਣ ਮੁਤਾਬਕ, ਹੁਣ ਜਿਹੜੇ ਲੋਕ ਚਰਸਤੇ ਵਿੱਚੋਂ ਲੰਘਦੇ ਆ, ਹਜ਼ਾਰਾਂ ਲੋਕਾਂ ਨੇ ਤੁਹਾਨੂੰ ਪੁੱਤਾਂ ਦੀਆਂ ਗਾਲਾਂ ਕੱਢਣੀਆਂ। ਮੈਂ ਕਹਿੰਦਾ ਵੀ ਇੱਕ ਕੰਮ ਤੁਸੀਂ ਸਵਾਰਨ ਲਈ ਢਾਲਾ ਲਾਉਣੇ ਹੋ ਤੇ ਹਜ਼ਾਰਾਂ ਤੁਸੀਂ ਬਦ ਅਸੀਸਾਂ ਲੈ ਲੈਣੇ ਹੋ, ਢਾਲੇ ਲਵਾਉਣੇ ਹੋ। ਢਾਲੇ ਤੁਹਾਡੇ ਕੋਲ ਸੱਚ ਲਈ ਨਹੀਂ ਕੋਈ ਆਉਂਦਾ। ਸਭ ਤੋਂ ਵੱਡਾ ਉਪਾਅ ਹੈ ਪ੍ਰਮਾਤਮਾ ਦਾ ਸਿਮਰਨ, ਇਸ ਤੋਂ ਵੱਡਾ ਕੁਝ ਵੀ ਨਹੀਂ ਯਾਰ। ਜਿਹੜਾ ਕੋਈ ਚਾਹੁੰਦਾ ਵੀ ਮੈਂ ਇਹ ਕੰਮ ਨਹੀਂ ਛੱਡਣਾ, ਉਹ ਫਿਰ ਮੈਨੂੰ ਦੱਸ ਦੇ, ਕੋਈ ਨਹੀਂ, ਫਿਰ ਮੈਂ ਉਹ ਆਪ ਨਿਪਟ ਲੂੰਗਾ ਜੀ, ਮੈਨੂੰ ਕੋਈ ਇਤਰਾਜ਼ ਨਹੀਂ। ਵੀ ਬੰਦਿਆਂ ਤੋਂ ਜਨਾਨੀਆਂ ਨਾ ਬਣਿਓ। ਮੇਰੀ ਆ ਜਿਹੜੀ ਹੈ ਨਾ ਰੂਬਰੂ ਮੀਡੀਆ ਆਇਆ ਚੈਨਲ, ਔਰ ਜਿਹੜੇ ਫਕੀਰ ਲੋਕ ਵੇਖ ਰਹੇ ਆ, ਮੇਰੀ ਉਹਨਾਂ ਨੂੰ ਬੇਨਤੀ ਹੈ, ਜਿਹੜੇ ਬੰਦਿਆਂ ਤੋਂ ਜਨਾਨੀਆਂ ਬਣੇ ਬੈਠੇ ਆ, ਉਹ ਜਨਾਨੀਆਂ ਤੋਂ ਬੰਦੇ ਬਣ ਕੇ ਸਾਡੇ ਕੋਲੇ ਆ ਜਾਓ, ਨਹੀਂ ਅਸੀਂ ਬੰਦੇ ਬਣਾ ਲਾਂਗੇ। ਬਾਬੇ ਲੋਕ ਐਸ ਪਖੰਡ ਨੂੰ ਜੋ ਮੈਂ ਬਿਆਨ ਕੀਤਾ ਔਰ ਜੋ ਤੁਸੀਂ ਵੀ ਛੱਡ ਚੁੱਕੇ ਹੋ, ਛੱਡ ਕੇ ਜੁੜਨਾ ਚਾਹੁੰਦਾ ਸਾਡੀ ਲਹਿਰ 'ਚ, ਦੇਖਣਾ ਚਾਹੁੰਦਾ ਪੰਜਾਬ ਨੂੰ ਇੱਕ ਰੰਗਲਾ ਪੰਜਾਬ, ਤੇ ਉਹ ਸੱਤ ਅਕਤੂਬਰ ਨੂੰ ਅਸੀਂ ਫਰੀਦਕੋਟ ਤਲਵੰਡੀ ਕੋਟਕਪੂਰਾ ਬਾਈਪਾਸ ਨਹਿਰਾਂ ਦੇ ਉੱਪਰ ਸੰਧੂ ਪੈਲਸ ਹੈ, ਢੀਂਗੜਾ ਪੈਲਸ ਜਿਹਨੂੰ ਗ੍ਰੈਂਡ ਵਿਲਾ ਰਿਜ਼ੋਰਟ ਕਹਿੰਦੇ ਆ, ਉੱਥੇ ਤੁਸੀਂ ਇਕੱਠੇ ਹੋ ਕੇ ਆਓ। ਜਿਹੜੇ ਅੱਜ ਵਾਲੇ ਇਹ ਵੀ ਆਇਓ ਔਰ ਹੋਰ ਬਾਬਿਆਂ ਨੂੰ ਵੀ ਲਿਆਓ। ਆਪਾਂ ਪਖੰਡ ਤੋਂ ਮੁਕਤ ਹੋ ਕੇ ਪਖੰਡ ਦੇ ਖਿਲਾਫ ਚੱਲ ਕੇ ਜਿਹੜਾ ਪੰਜਾਬ ਨੂੰ ਆਪਣਾ ਰੰਗਲਾ ਪੰਜਾਬ ਬਣਾਈਏ। ਹੁਣ
ਅਸੀਂ ਪਹਿਲਾਂ ਵੀ ਇੱਕ ਵਾਅਦਾ ਕਰਾਇਆ ਤੁਹਾਡੇ ਤੋਂ, ਅਸੀਂ ਹੁਣ ਵੀ ਕਰਾਵਾਂਗੇ ਕਿ ਜਿੱਥੋਂ ਇਹ ਪਖੰਡਬਾਜ਼ ਹੋਇਆ, ਗੱਦੀਆਂ ਸਦੀਆਂ ਸਦੀਆਂ ਤੋਂ ਚੱਲਦਾ ਆ ਰਹੀਆਂ, ਬੜੇ ਅਨੇਕਾਂ ਸਾਲ ਤੋਂ ਚੱਲਦੇ ਆ ਰਹੀਆਂ। ਇਹ ਅੱਜ ਤੋਂ ਦਸ ਸਾਲ ਪੰਦਰਾਂ ਸਾਲ ਪਹਿਲਾਂ ਇਹ ਪਖੰਡ ਕਿੱਥੇ ਸੀ? ਉਦੋਂ ਵੀ ਸਤਿਕਾਰ ਸੀ। ਇਹ ਪਖੰਡ ਕਿੱਥੋਂ ਹੋਇਆ? ਜਦੋਂ ਅਸੀਂ ਮਰਦਾਂ ਤੋਂ ਜਨਾਨੇ ਇੱਕ ਹੱਥ ਹੱਥ ਫੜ ਕੇ ਚਾਰ ਚਾਰ ਜਾਣੇ ਖੇਡਦੇ ਆ। ਇਸ ਨੂੰ ਫਕੀਰੀ ਨਹੀਂ। ਮੈਂ ਪਹਿਲਾਂ ਵੀ ਇੱਕ ਬੋਲਿਆ ਸੀ ਵੀ ਫਕੀਰਾ ਫਕੀਰੀ ਕਠਨ ਹੈ, ਲੋਕਾਂ ਭਾਣੇ ਖੇਲ, ਝੁੱਗਾ ਜੋ ਆਪ ਫੂਕੇ ਆਪਣਾ ਤਬ ਹੋ ਸਭ ਨਾਲ ਮੇਲ। ਠੀਕ ਹੈ, ਪਰ ਜਿਹੜੇ ਅੱਜ ਦੇ ਨਵੇਂ ਬਾਬੇ ਐ, ਨਾ ਤਾਂ ਕੋਈ ਇਹਨਾਂ ਦਾ ਗੁਰੂ ਪੀਰ ਹੈ, ਨਾ ਇਹਨਾਂ ਨੇ ਮਿਹਨਤਾਂ ਕੀਤੀਆਂ, ਤੇ ਅੱਜ ਅੱਜ ਸਾਡੇ ਧਰਮ ਨੂੰ, ਸਾਡੇ ਪੀਰਾਂ ਫਕੀਰਾਂ ਨੂੰ ਇਹ ਲੋਕ ਬਦਨਾਮ ਕਰਦੇ ਐ। ਔਰ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਸਾਡੇ ਖਾਲਸਾ ਜੀ ਮਨਪ੍ਰੀਤ ਜੀ ਨੂੰ ਵੀ ਜੇ ਸਾਡਾ ਕੋਈ ਗੱਦੀ ਲਾਉਣ ਵਾਲਾ ਬੰਦਾ ਕੋਈ ਨਹੁੰ ਪਾਲਸਾਂ, ਕੋਈ ਚੂੜੇ, ਕੋਈ ਨਕਲੀ ਮਹੰਤ ਜਾਂ ਖੇਡ ਕੇ ਆਪਦੀਆਂ ਵੀਡੀਓ ਜਾਂ ਪੁੱਛਾਂ ਕਰਦਿਆਂ ਦਾ ਲਾਈਵ, ਤਾਂ ਅਸੀਂ ਉਹਦੇ ਵਿਰੁੱਧ ਆਪਦੇ ਵੱਲੋਂ ਪੂਰੀ ਕਾਰਵਾਈ ਕਰਵਾਵਾਂਗੇ। ਨਹੀਂ ਲਾਈਵ ਜੀ, ਲਾਈਵ ਜੋ ਜੋ ਲਾਈਵ
ਫਿਰ ਅਸੀਂ ਹਾਂ ਨਹੀਂ ਆਇਆ ਨਾ, ਫਿਰ ਅਸੀਂ ਅਸੀਂ ਵੀ ਪੁੱਛ ਲੈਣ ਆ ਜਾਂਗੇ, ਫਿਰ ਨਿਕਲਣੀ ਨਹੀਂ ਫਿਰ ਕੀ ਹੈ।
ਲਾਈਵ ਜਿਹੜਾ ਹੈ, ਲਾਈਵ ਉਹਨੂੰ ਮੈਂ ਬੋਲਣਾ।
ਪੁੱਛ ਕੱਢਣ ਤੋਂ ਪਹਿਲਾਂ ਦੁਆ ਨਾ ਜਿਹੜੀ ਉਹ ਵੱਡੀ ਹੁੰਦੀ ਹੈ ਨਾ ਦੁਆ ਬਾਬਾ ਜੀ, ਵੀ ਜੇ ਆਪਾਂ ਦੁਆ ਕਰੀਏ ਪ੍ਰਮਾਤਮਾ ਫਕੀਰ ਦੇ ਅੱਗੇ ਤੇ ਮੈਨੂੰ ਲੱਗਦਾ ਵੀ ਛੇਤੀ ਸੁਣੀ ਜਾਊ।
ਬਿਲਕੁਲ ਜੀ, ਦੁਆ ਤਾਂ ਵੱਡੀ ਚੀਜ਼ ਹੈ ਜੀ, ਉਹ ਤਾਂ ਅਸੀਂ ਮੰਨਦੇ ਹਾਂ ਇਹਨਾਂ ਚੀਜ਼ਾਂ ਨੂੰ।
ਬਿਲਕੁਲ ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ।
ਇਸ ਜਿਹੜੀ ਹੈ ਗੱਲਬਾਤ, ਇਹਨੂੰ ਪਹਿਲਾਂ ਆਪਾਂ ਬੰਦ ਕਰੋ, ਔਰ ਜਿਹੜੇ ਕੋਈ ਆਪਣੇ ਗਾਂਹ ਚੇਲੇ ਬਾਲ ਕੇ ਇਹ ਗੱਲਾਂ ਕਰਦੇ ਆ ਤਾਂ ਉਹਨਾਂ ਨੂੰ ਵੀ ਬੰਦ ਕਰਵਾਓ। ਤੇ ਜੇ ਨਹੀਂ ਆਪਾਂ ਇਹਨਾਂ ਚੀਜ਼ਾਂ ਨੂੰ, ਤਾਂ ਫਿਰ ਭਾਈ ਕਾਰਵਾਈਆਂ ਤਾਂ ਹੋਣਗੀਆਂ।
ਇੱਕ ਕਾਨੂੰਨੀ ਜੁਰਮ ਵੀ ਹੈ ਕਿਸੇ ਨੂੰ ਗੁੰਮਰਾਹ ਕਰਨਾ, ਮੈਂ ਇਹ ਵੀ ਤੁਹਾਨੂੰ ਦੱਸਦਾ, ਕਾਨੂੰਨ ਦੇ ਦਾਇਰੇ 'ਚ ਵੀ ਕਾਰਵਾਈ ਹੁੰਦੀ।
ਸੋ ਬਾਬਾ ਮਨਪ੍ਰੀਤ ਖਾਲਸਾ ਜੀ ਭਾਈ ਸਾਹਿਬ ਆਪਣੇ ਬਠਿੰਡਾ ਆਏ ਨੇ ਅੱਜ। ਸੋ ਕਾਫੀ ਦਿਨਾਂ ਤੋਂ ਚੇਲਿਆਂ ਦੇ ਵਿੱਚ ਗੱਲਾਂ ਹੋ ਰਹੀਆਂ ਸੀ ਵੀ ਬਾਬਾ ਮਨਪ੍ਰੀਤ ਜੀ ਘਰਾਂ 'ਚ ਜਾ ਰਹੇ ਆ, ਚੇਲਿਆਂ ਨੂੰ ਡਰਾ ਰਹੇ ਆ, ਧਮਕਾ ਰਹੇ ਆ।
ਜਿਹੜੀ ਬੀਬੀ ਨਾਲ ਗੱਲ ਹੋਈ ਹੈ ਗਿਆਰਾਂ ਹਜ਼ਾਰ।
ਸੋ ਅੱਜ ਇਹਨਾਂ ਨੂੰ ਮਿਲ ਕੇ ਸਾਨੂੰ ਪਤਾ ਲੱਗਿਆ ਬਹੁਤ ਹੀ ਨਾਈਸ ਔਰ ਠੰਡੇ ਮਤੇ ਦੇ। ਜਿਹੜੀ ਗੱਲ ਹੈ ਵੀ ਦੇਖੋ ਕਰਨ ਵਾਲੀ ਜਿਹੜੀ ਗੱਲ ਹੁੰਦੀ ਆ ਬਾਬਾ ਜੀ, ਚੇਲਿਆਂ ਦਾ ਇਹ ਅੱਜ ਮਕਸਦ ਇੱਥੇ ਇਕੱਠਾ ਕਰਨ ਦਾ ਇਹ ਸੀਗਾ ਜੀ ਵੀ ਆਪਾਂ ਜਿੰਨੇ ਵੀ ਸਹੀ ਆ ਆਪਾਂ ਆਪਦੇ ਰਸਤੇ ਤਾਂ ਆਪਾਂ ਬਾਬਾ ਜੀ ਨੂੰ ਬੁਲਾ ਕੇ ਇੱਥੇ ਤੁਹਾਡੇ ਨਾਲ ਡਾਇਰੈਕਟਲੀ ਆਪਾਂ ਗੱਲ ਕਰਨੀ, ਵਿਚਾਰ ਹੁੰਦੇ ਜੀ।
ਨਹੀਂ ਨਹੀਂ, ਗੁਰਮਤਾ ਹੋਇਆ ਜੀ, ਬਹੁਤ ਵਧੀਆ ਹੋਇਆ।
ਹਾਂਜੀ, ਤਾਂ ਕਰਕੇ ਤੁਹਾਨੂੰ ਇੱਥੇ ਸੱਦਿਆ ਆਪਾਂ। ਜੋ ਵੀ ਹੈ ਸੱਚ ਦੀ ਫਕੀਰੀ ਦਾ ਰਾਹ ਚੁਣੋ। ਬਾਬਾ ਜੀ ਨੇ ਜਿਵੇਂ ਕਿਹਾ ਸੱਚ ਦੀ ਫਕੀਰੀ ਦੇ ਰਾਹ ਤੇ ਚੱਲੋ, ਦੁਆ ਬੇਨਤੀ ਕਰੋ। ਫਕੀਰ ਪੱਲੇ ਕੀ ਹੁੰਦਾ, ਇੱਕ ਦੁਆ ਕਰ ਸਕਦੇ ਆ ਆਪਾਂ। ਆਪਾਂ ਜਿੰਨੇ ਵੀ ਗੱਦੀਆਂ ਵਾਲੇ ਆ ਦੁਆ ਕਰ ਸਕਦੇ ਆ, ਗੁਰੂ ਘਰਾਂ ਦੇ ਵਿੱਚ ਵੀ ਅਰਦਾਸਾਂ ਹੁੰਦੀਆਂ ਨੇ ਤਾਂ ਆਪਾਂ ਵੀ ਦੁਆ ਕਰਦੇ ਆ। ਔਰ ਜਿਹੜੀ ਵੀ ਤੁਹਾਡੀ ਫਕੀਰੀ ਹੈ, ਬਸ ਬਾਬਾ ਜੀ ਦੀ ਇਹ ਡਿਮਾਂਡ ਹੈ ਵੀ ਤੁਸੀਂ ਵੀਡੀਓ ਨਾ ਪਾਓ, ਸੱਚੀ ਸੁੱਚੀ ਸੇਵਾ ਕਰੋ, ਵੀਡੀਓ ਨਾ ਪਾਓ।
ਸੇਵਾ, ਹਾਂ ਹਾਂ।
ਔਰ ਜਿਹੜੇ ਪਖੰਡਬਾਜ਼ ਜਿਵੇਂ ਕੁੜਿਆਂ ਵਾਲੇ ਨੇ ਜਾਂ ਚੂੜੀਆਂ ਵਾਲੇ ਨੇ, ਇਹ ਜਿਵੇਂ ਵੀ ਆ, ਇਹਨਾਂ ਤੇ ਨੱਥ ਪਾਓ। ਮੈਂ
ਕਈ ਬਾਬੇ ਲੱਖਾਂ ਰੁਪਈਆ ਆ ਸ਼ੁਭਮ ਦੇ ਖਿਲਾਫ ਜਿਹੜਾ ਜੰਗ ਚੱਲੀ ਜਾਂਦਾ, ਪਰ ਇੱਕ ਦੋ ਦਿਨ ਦੇ ਹੀ ਪ੍ਰਾਹੁਣਾ ਤੇ ਲੱਖਾਂ ਲੱਖਾਂ ਰੁਪਈਆਂ ਦੀ ਠੱਗੀ ਮਾਰੀ ਹੈ। ਹੁਣ ਉਹ ਭੱਜਦਾ ਵੀ ਮੇਰੇ ਮੈਂ ਤਾਂ ਮਾਰੀ ਨਹੀਂ, ਮੇਰੇ ਨਾਂ ਤੇ ਫਰਾਡ ਆ ਜੀ ਫਲਾਨਾ, ਤੇਰੇ ਨਾਂ ਤਾਂ ਇੰਨਾ ਚਿਰ ਦਾ ਫਰਾਡ ਹੋ ਰਿਹਾ ਤੇ ਤੂੰ ਆਪਦੀਆਂ ਵੀਡੀਓ ਪਾ ਕੇ ਤੇ ਉਹ ਬੰਦ ਕਰਾਉਂਦਾ। ਇਸ ਕਰਕੇ ਬਾਅਦ ਵਿੱਚ ਤੁਸੀਂ ਜੋ ਮਰਜ਼ੀ ਕਹੋ ਜਾਂ ਅਗਲਾ ਕਹੀ ਜਾਵੇ, ਇਸ ਝੁੰਝਟ ਨਾ ਪਈਏ।
ਸਾਰਿਆਂ ਨੂੰ ਇੱਥੇ ਜੋ ਕਿ ਇੱਥੇ ਮਹਾਂਪੁਰਸ਼ ਆਏ, ਜਥੇਬੰਦੀਆਂ ਆਈਆਂ, ਇਹਨਾਂ ਨੂੰ ਸਮਝਾਇਆ, ਜਿਹੜਾ ਕੋਈ ਪਖੰਡਬਾਜ਼ ਕਰਦਾ ਹੈ ਉਹਦੇ ਪ੍ਰਤੀ ਕਾਰਵਾਈ ਕੀਤੀ ਜਾਊਗੀ। ਸਮਝ ਕੇ ਆਪਣੀ ਫਕੀਰੀ ਕਰਦਾ ਉਹ ਫਕੀਰੀ ਕਰੇ। ਕਹਿੰਦਾ ਫਕੀਰਾ ਫਕੀਰੀ ਬੜੀ ਦੂਰ ਹੈ, ਚੜ ਗਿਆ ਤੋ ਖਾਏਗਾ ਅਮਰ ਫਲ, ਡਿੱਗ ਗਿਆ ਤੋ ਚਕਨਾ ਚੂਰ ਹੈ।
ਦੂਰ ਹੈ।
ਸੋ ਫਕੀਰੀ ਦੇ ਘਰ ਬੜੇ ਦੂਰ ਹੈ ਭਾਈ। ਆ ਜਿਹੜੀਆਂ ਤੁਸੀਂ ਬੰਗਾਈਆਂ ਪਾ ਕੇ, ਸੁਰਖੀਆਂ ਬਿੱਦੀਆਂ ਲਾ ਕੇ ਜਾਂ ਐਵੇਂ ਡਰਾਮੇ ਕਰਕੇ ਬੁੜੀਆਂ ਵਾਲੇ ਕੱਪੜੇ ਪਾ ਕੇ ਤੁਸੀਂ ਕਰਦੇ ਹੋ, ਇਹ ਤੁਸੀਂ ਬੰਦ ਕਰ ਦਿਓ, ਨਹੀਂ ਤਾਂ ਤੁਹਾਡੇ ਪ੍ਰਤੀ ਕਾਰਵਾਈ ਕੀਤੀ ਜਾਊਗੀ। ਤੁਹਾਨੂੰ ਸਾਰਿਆਂ ਨੂੰ ਅਸੀਂ ਪਿਆਰ ਸਮੇਤ ਸਮਝਾਉਂਦੇ ਆ, ਜਿੰਨੀਆਂ ਵੀ ਜਥੇਬੰਦੀਆਂ ਜਿੰਨੀਆਂ ਵੀ ਜਥੇਬੰਦੀਆਂ ਤੇ ਜਿੰਨੇ ਵੀ ਕੋਈ ਲਾਈਵ ਸੁਣ ਰਹੇ ਆ, ਸਾਰਿਆਂ ਨੂੰ ਸਮਝਾਇਆ ਜਾਂਦਾ ਹੈ ਵੀ ਸਾਰੇ ਬੰਦੇ ਬਣ ਜਾਓ, ਜੋ ਕਿ ਆਪਣੀ ਫਕੀਰੀ ਹੈ ਉਹ ਕਰੋ, ਕਿਸੇ ਦੀ ਕੋਈ ਗੱਦੀ ਨਹੀਂ ਚੁਕਾਉਂਦਾ।
ਨਹੀਂ ਨਹੀਂ, ਗੁਆਂਢੀਆਂ ਦਾ ਬੇਟਾ।
ਸੋ ਇੰਨੀ ਹੀ ਬੇਨਤੀ ਨੂੰ ਪ੍ਰਵਾਨ ਕਰੋ। ਬੋਲੀਏ ਜਗਤ ਗੁਰੂ ਸ਼੍ਰੀ ਚੰਦਰ ਮਹਾਰਾਜ ਕੀ।
ਸਿਰ ਨਹੀਂ ਮਾਰਨਾ, ਬੇਨਤੀ ਆ,
ਹਾਂ ਹਾਂ,
ਅਸੀਂ ਵੀਡੀਓ ਜਿੰਨੇ ਵੀ ਸਾ- ਇੱਥੇ ਸੰਗਤ ਆਈ ਹੈ, ਵੀਡੀਓ ਨਹੀਂ ਕੁਝ ਨਹੀਂ ਪਾਉਣਾ।
ਸਿਰ ਨਹੀਂ ਮਾਰਨਾ।
ਵੀਡੀਓ ਤਾਂ ਦੇਖੋ, ਵੀਡੀਓ ਪਾਵਾਂਗੇ ਪੰਜਾਬ ਦੇ ਨਹੀਂ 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 ਸੁਣ, ਪੰਜਾਬ ਦਾ ਪੰਜਾਬ ਦਾ ਮਾਹੌਲ ਖਰਾਬ ਹੁੰਦਾ।
ਜੀ ਤੁਹਾਨੂੰ ਬਠਿੰਡੇ ਕੰਨੀ ਲਾਂਭਾ ਆ ਜੇ ਤਾਂ ਫਿਰ ਦੱਸੋ।
ਹਾਂਜੀ ਹਾਂਜੀ ਹੁੰਦਾ।
ਜਿੰਨੇ ਵੀ ਇੱਥੇ ਫਕੀਰ ਖੜੇ ਆ ਕੋਈ।
ਆਪਾਂ ਦੇਖੋ ਇਹ ਕਿਸਾਨ ਬਹਿੰਦੇ ਆ, ਪੁਲਿਸ ਕਿਸਾਨਾਂ ਨੂੰ ਕੁੱਟਦੀ ਆ, ਤੁਸੀਂ ਲੋਕ ਭੀੜ ਪੈਂਦੀ ਆ, ਸਾਡੇ ਤੇ ਭੀੜ ਪੈਂਦੀ ਆ, ਬੰਦੀ ਸਿੱਖ ਰਿਹਾ ਕਰਾਉਣ ਲਈ ਅਸੀਂ ਬਹਿੰਦੇ ਆ, ਪੁਲਿਸ ਸਾਨੂੰ ਕੁੱਟਦੀ ਆ।
ਹਾਂਜੀ ਹਾਂਜੀ।
ਕੌਣ ਆ ਸਾਡੇ ਉਹ ਆਪਦੇ ਭਰਾ। ਜੇ ਆਪਾਂ ਇੱਕ ਦੂਜੇ ਦੀ ਵਿਚਾਰ ਨਾਲ ਚੱਲਾਂਗੇ ਤੇ ਮਾਹੌਲ ਵਧੀਆ ਰਹੂਗਾ, ਨਹੀਂ ਮਾਹੌਲ ਖਰਾਬ ਨਾ ਹੋਵੇ। ਆਪਾਂ ਰਲ ਮਿਲ ਕੇ ਝੂਲੋ, ਇਸ ਤਰੀਕੇ ਨਾਲ ਝੂਲੋ ਵੀ ਗੁਰੂ ਨਾਨਕ ਤੁਹਾਡੇ ਤੇ ਬਖਸ਼ਿਸ਼ ਕਰੇ। ਉਹ ਬੇਨਤੀ ਹੈ ਇਹਦਾ ਇਹ ਹੈ ਵੀ ਜਿਹੜਾ ਚਲੋ ਇਹਨੇ ਸ਼ਬਦ ਵਰਤਿਆ, ਮੈਂ ਨਹੀਂ ਚਾਹੁੰਦਾ, ਤੇ ਜਿਹੜੇ ਬੰਦਿਆਂ ਤੋਂ ਜਨਾਨੀਆਂ ਬਣ ਰਹੇ ਆ, ਇਹ ਸਾਰੇ ਉਹ ਲੋਕ ਨੇ। ਮੈਂ ਪਹਿਲਾਂ ਵੀ ਬੇਨਤੀ ਕੀਤੀ ਆ, ਜਦੋਂ ਇਹ ਲੋਕ ਟਰਾਂਸਜੈਂਡਰ ਹੁੰਦੇ ਆ ਨਾ, ਦਿੱਲੀ ਤੋਂ ਆਪਰੇਸ਼ਨ ਕਰਾਉਂਦੇ ਆ, ਤੁਸੀਂ ਸੌ ਚੋਂ ਨੱਬੇ ਬਾਬਿਆਂ ਨੂੰ ਐਚ ਆਈ ਵੀ ਪਾਉਂਗੇ, ਏਡਜ਼ ਦੀ ਬਿਮਾਰੀ ਦੇ ਸ਼ਿਕਾਰ। ਬਾਬੇ ਮੇਰੀ ਨਿਗਾਹ 'ਚ ਹੈਗੇ ਆ ਜਿਨ੍ਹਾਂ ਨੇ ਜਿਹੜੇ ਟਰਾਂਸਜੈਂਡਰ ਹੋਏ ਆ, ਮੈਂ ਨਾਂ ਨਹੀਂ ਲੈਣਾ ਹਜੇ, ਸਮਾਂ ਆਏ ਤੇ ਮੈਂ ਲਵਾਂਗਾ। ਸੋ ਇਹਦਾ ਵੀਰ ਦਾ ਵੀ ਇੱਕ ਸਵਾਲ ਸੀ ਵੀ ਇਹ ਬਾਬੇ ਨਹੀਂ ਸਾਨੂੰ ਚਾਹੀਦੇ ਤੇ ਇਹੋ ਜਿਹੇ ਕੰਮ ਕਰਨ ਤੋਂ ਬੰਦ ਜਨਾਨੀਆਂ ਬਣਨ ਵਾਲੇ, ਤੇ ਇੱਕ ਸਾਫ਼ ਸੁਥਰੀ ਫਕੀਰੀ ਕਰੋ।